ਫਾਜ਼ਿਲਕਾ ਦੇ ਵਿੱਚ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਵੱਧ ਰਹੀ ਸਫਲਤਾ ਨੂੰ ਦੇਖਦੇ ਹੋਏ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਅਮਨ अरोੜਾ ਵਿਸ਼ੇਸ਼ ਤੌਰ ਤੇ ਫਾਜ਼ਿਲਕਾ ਵਿਖੇ ਪਹੁੰਚੇ ਜਾਣਕਾਰੀ ਮੁਤਾਬਕ ਦੱਸਦੀ ਹੈ ਕਿ ਫਾਜ਼ਿਲਕਾ ਵਿਖੇ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ अरोੜਾ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਆਖਿਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਸਾਰਥਕ ਅਗਤੀਜੇ ਨਿਕਲਨੇ ਸ਼ੁਰੂ ਹੋ ਗਏ ਹਨ ਜਿਸ ਦੇ ਵਿੱਚ ਲੋਕ ਵੀ ਵੱਡੇ ਪੱਧਰ ਤੇ ਆਪੋ ਆਪਣਾ ਸਹਿਯੋਗ ਨਿਭਾਰੇ ਹਨ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਨਸ਼ੇ ਦੀ ਸਪਲਾਈ ਲਾਈਨ ਨੂੰ ਲਗਾਤਾਰ ਤੋੜਿਆ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਨਾ ਤਾਂ ਇਕੱਲਾ ਪੰਜਾਬ ਸਰਕਾਰ ਨਸ਼ਾ ਖਤਮ ਕਰ ਸਕਦੀ ਹੈ ਤੇ ਨਾ ਹੀ ਪੰਜਾਬ ਪੁਲਿਸ ਬਲਕਿ ਇਸ ਦੇ ਲਈ ਪੰਜਾਬ ਦੇ 3 ਕਰੋੜ ਪੰਜਾਬੀਆਂ ਦਾ ਯੋਗਦਾਨ ਹੋਣਾ ਬਹੁਤ ਜ਼ਰੂਰੀ ਹੈ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਤੇ ਪੁਲਿਸ ਦੀ ਸ਼ਕਤੀ ਤੋਂ ਬਾਅਦ ਪੰਜਾਬ ਦੇ ਸਰਹੱਦੀ ਖੇਤਰ ਅਮਰਤਸਰ ਗੁਰਦਾਸਪੁਰ ਵਰਗੇ ਇਲਾਕਿਆਂ ਦੇ ਵਿੱਚ ਜੋ ਪਾਕਿਸਤਾਨ ਦੀ ਤਰਫੋਂ ਡਰੋਨ ਰਾਹੀਂ ਨਸ਼ਾ ਹੁੰਦਾ ਸੀ ਉਸ ਦੇ ਵਿੱਚ ਅੱਜ ਦੇ ਸਮੇਂ 'ਚ ਤਕਰੀਬਨ 70 ਤੋਂ 80% ਕਟੌਤੀ ਸਾਹਮਣੇ ਆਈ ਹੈ ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵਿਕਾਸ ਦੀ ਗੱਲ ਕਰਦਿਆਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਜੋ ਵਿਕਾਸ ਦਾ ਬੀੜਾ ਚੁੱਕਿਆ ਗਿਆ ਹੈ ਉਸ ਦੇ ਲਈ ਵਿਧਾਨ ਸਭਾ ਸੈਸ਼ਨ 'ਚ ਹਰ ਇੱਕ ਵਿਧਾਨ ਸਭਾ ਹਲਕੇ ਨੂੰ 5 ਕਰੋੜ ਰੁਪਏ ਦੇਣ ਦਾ ਬਿੱਲ ਪਾਸ ਕੀਤਾ ਗਿਆ ਹੈ ਇਸ ਮੌਕੇ 1971 ਦੇ ਭਾਰਤ-ਪਾਕਿਸਤਾਨ ਯੁੱਧ ਵਿੱਚ ਦੇਸ਼ ਲਈ ਕੁਰਬਾਨੀ ਕਰਨ ਵਾਲੇ ਮਹਾਨ ਸੂਰਵੀਰਾਂ ਦੀ ਯਾਦਗਾਰੀ ਸਮਾਦ ਆਸਫਵਾਲਾ ਵਿਖੇ ਪਹੁੰਚ ਕੇ ਸੀ ਦਾਨੋ ਸ਼ਰਧਾਂਜਲੀ ਭੇਟ ਕੀਤੀ ਇਸ ਮੌਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਡਿਪਟੀ ਕਮਿਸ਼ਨਰ ਫਾਜ਼ਲਗਾ ਮੈਡਮ ਅਮਰਪ੍ਰੀਤ ਕੌਰ ਸੰਧੂ ਐਸਐਸਪੀ ਫਾਜ਼ਲਗਾ ਵਰਿੰਦਰ ਸਿੰਘ ਬਰਾੜ ਅਤੇ ਹੋਰ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਕੈਬਨਟ ਮੰਤਰੀ ਅਮਨ अरोड़ा ਜੀ ਦਾ ਫਾਜ਼ਲਗਾ ਪਹੁੰਚਣ ਤੇ ਕੀਤਾ ਗਿਆ ਨਿੱਘਾ ਸਵਾਗਤ ਤਾਂ ਉਹ ਤੁਹਾਡੀ ਗੱਲਬਾਤ ਕਰਵਾਉਣੇ ਆ ਕੀ ਕਹਿਣਾ ਹੈ ਫਾਜ਼ਿਲ ਕਾ ਵੀਖੇ ਪਹੁੰਚੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦਾ ਕੀਤੇ ਜਾ ਰਹੇ ਨੇ ਸਹੇ ਯੁੱਧ ਨਸ਼ਾ વૃਤੀ ਗੱਲ ਕਰ ਲਈ ਮੈਂ ਸਮਝਦਾ ਕਿ ਆਪਣੇ ਸਾਰੇ ਦੀ ਹੀ ਜ਼ਿੰਮੇਵਾਰੀ ਬਣਦੀ ਪਰ ਸਰਕਾਰ ਚਾਹੇ ਕੋਈ ਵੀ ਹੋਵੇ ਚਾਹੀ ਇਸ ਲੜਾਈ ਨੂੰ ਕੋਈ ਵੀ ਇੱਕ ਬੰਦਾ ਜਿਹੜਾ ਉਹ ਨਹੀਂ ਜਿੱਤ ਸਕਦਾ ਹੈਗਾ ਜੇ ਆਪਾਂ ਕਈ ਇਕੱਲੇ ਸਰਕਾਰ ਲੜ ਕੇ ਜਿੱਤ ਲੂਗੀ ਜਾਂ ਜੇ ਆਪਾਂ ਕਈ ਇਕੱਲੇ ਪੁਲਿਸ ਲੜ ਕੇ ਜਿੱਤ ਲੂਗੀ ਨਾ ਇਹ ਜਦੋਂ ਤੱਕ ਪੰਜਾਬ ਦੇ 3 ਕਰੋੜ ਲੋਕ 3 ਕਰੋੜ ਪੰਜਾਬੀ ਇਦੇ ਵਿੱਚ ਮੋਢੇ ਨਾਲ ਮੋਢਾ ਨਹੀਂ ਜੋੜਦੇ ਉਦੋਂ ਤੱਕ ਕਿ ਲੜਾਈ ਜਿੱਤੀ ਨਹੀਂ ਜਾ ਸਕਦੀ ਹੈਗੀ ਸਭ ਤੋਂ ਪਹਿਲੀ ਪੁਲਿਸ ਦਾ ਸਖਤੀ ਹੈ ਪੂਰੀ ਸਰਕਾਰ ਦੀਆਂ ਪੀਗਰ ਹਦਾਇਤਾਂ ਨੇ ਬੜਾ ਫ੍ਰੀ ਹੈਂਡ ਹੈ ਜਿਹੜਾ ਉਹ ਐਸਐਸਪੀਜ਼ ਨੂੰ ਔਰ ਅੱਗੇ ਐਸਐਸਪੀਜ਼ ਤੋਂ ਐਸਐਚਓਜ਼ ਨੂੰ ਗਿਆ ਹੋਇਆ ਹੈ ਹਰੇਕ ਵਿਅਕਤੀ ਆਪੋ ਆਪਣੇ ਇਲਾਕੇ ਦੇ ਵਿੱਚ ਨਸ਼ਾ ਨੂੰ ਖਤਮ ਕਰਨ ਦੇ ਲਈ ਜ਼ਿੰਮੇਵਾਰ ਹੈ ਇਹ ਕਲੀਅਰ ਹੈ ਜਾਂਦਾ ਨੇ ਕਿਸੇ ਨਾਲ ਕਿਸੇ ਤਰੀਕੇ ਦੀ ਕੋਈ ਲਹਾਜ ਨਹੀਂ ਵਰਤੀ ਜਾਊਗੀ ਪਰ ਮੈਂ ਸਮਝਦਾ ਕਿ ਪੁਲਿਸ ਦਾ ਵੀ ਇੱਕ ਰੋਲ ਹੈ ਇੱਕ ਤਾਂ ਹੁੰਦੀ ਹੈ ਸਪਲਾਈ ਰਿਡਕਸ਼ਨ ਕਿ ਸਪਲਾਈ ਜਿਹੜੀ ਨਸ਼ਿਆਂ ਦੀ ਉਹ ਘਟੇ ਉਹ ਖਤਮ ਹੋਵੇ ਉਹ ਕੰਮ ਹੈ ਜਿਹੜਾ ਪੁਲਿਸ ਔਰ ਤੁਹਾਡਾ ਕਿਉਂਕਿ ਆਪਣਾ ਇਹ ਬਾਰਡਰ ਬੈਲਟ ਹੈ ਬੀਐਸਐਫ ਇਹ ਇਹ ਕਰ ਲੈਣਗੇ ਕੋਈ ਦਿੱਕਤ ਨਹੀਂ ਹੈਗੀ ਪਰ ਅਸਲ ਇਸ ਬਿਮਾਰੀ ਦੀ ਜੜ ਉਦੋਂ ਖਤਮ ਹੋਊਗੀ ਜਦੋਂ ਡਿਮਾਂਡ ਰਿਡਕਸ਼ਨ ਹੋਊਗੀ ਜਦੋਂ ਨਸ਼ੇ ਦੀ ਮੰਗ ਹੀ ਘਟੂਗੀ ਉਦੋਂ ਖਤਮ ਹੋਣੀ ਹੈ ਮੰਗ ਖਤਮ ਕਰਨ ਦੇ ਵਿੱਚ ਸਿਰਫ ਔਰ ਸਿਰਫ ਸਮਾਜ ਨੂੰ ਲਾਦਾ ਕਰ ਸਕਦਾ ਹੈ ਸਭ ਤੋਂ ਵੱਡਾ ਰੋਲ ਦੇ ਵਿੱਚ ਹਰ ਘਰ ਨੇ ਅਦਾ ਕਰਨਾ ਹੈ ਫਿਰ ਸਮਾਜ ਨੇ ਪਿੰਡ ਨੇ ਨਗਰ ਨੇ ਅਦਾ ਕਰਨਾ ਹੈ ਸਮਾਜ ਨੇ ਅਦਾ ਕਰਨਾ ਹੈ ਤੇ ਫਿਰ ਜਾ ਕੇ ਸਰਕਾਰ ਦੀ ਵਾਰੀ ਹੈ ਜਿਹੜੀ ਉਹ ਆਉਣੀ ਹੈ ਅਸੀਂ ਲੋਕ ਉਸ ਉਸ ਨੂੰ ਕਿਵੇਂ ਕਰਨਾ ਹੈ ਸਰਕਾਰ ਇਹਦੇ ਲਈ ਵਚਨਬੱਧ ਹੈ ਪਰ ਆਪਾਂ ਨੂੰ ਵੀ ਇਹ ਹੁਣ ਹੁਣ ਥੋੜੇ ਸਮੇਂ ਤੱਕ ਥੋੜੇ ਸਮੇਂ ਤੱਕ ਡਰਗ ਸੈਂਸਰ ਵੀ ਸ਼ੁਰੂ ਕਰਾਂਗੇ ਘਰ-ਘਰ ਦੇ ਜਾ ਕੇ ਤੁਸੀਂ ਪੰਚਾਇਤ ਦੇ ਨੁਮਾਇंदे ਵੀ ਹੋਵੋਗੇ ਜੋ ਹੈਲਥ ਮੈਕ ਵਿੱਚ ਉਹਦੇ ਨੁਮਾਇंदे ਵੀ ਹੋਣਗੇ ਘਰ-ਘਰ ਜਾ ਕੇ ਤਾਂ ਕਿ ਜੇ ਕਿਸੇ ਬੱਚਾ ਕੋਈ ਬੱਚਾ ਇਸ ਬਿਮਾਰੀ ਦੇ ਵਿੱਚ ਇਸ ਲਾਪੇ ਦੇ ਵਿੱਚ ਪੈ ਰਿਹਾ ਜੇ ਕਿਸੇ ਨੂੰ ਇਹ ਆਤਪੈਰਹੀ ਹੈ ਤਾਂ ਉਹਨੂੰ ਪਹਿਲਾਂ ਸ਼ੁਰੂ ਦੇ ਵਿੱਚ ਹੀ ਕਿਵੇਂ ਸੰਭਾਲ ਲੈ ਉਹਨੂੰ ਸਵਾਲਾਂਗੇ ਜੇ ਕੋਈ ਸਪਲਾਇਰ ਹੈ ਉਹਦੇ ਉੱਪਰ ਚੁੜੀ ਕਿਵੇਂ ਕਿਸੇ ਸਰਕਾਰੋਂ ਕੰਮ ਕਰੇ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਲਈ ਸਰਕਾਰ ਵਚਨਬੱਧ ਹੈ ਤੁਹਾਡੇ ਸਾਰਿਆਂ ਦਾ ਸਾਥ ਸਹਿ ਚੁੱਕ ਚਾਹੀਦਾ ਹੈ ਉੱਚੀ ਚੀ ਤੌਰ ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਿਹਾ ਸੀਗਾ ਮੈਂ ਅੰਮ੍ਰਿਤਸਰ ਗਿਆ ਸੀਗਾ ਜਿੰਨੀ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਜਿੰਨੀ ਡਰੋਨ ਦੇ ਜ਼ਰੀਏ ਉੱਥੋਂ ਸਪਲਾਈ ਹੋ ਰਹੀ ਹੈ ਤੇ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਕਿਉਂਕਿ ਸਰਕਾਰ ਦੀ ਔਰ ਪੁਲਿਸ ਦੀ ਸ਼ਕਤੀ ਦੀ ਵਜ੍ਹਾ ਕਰਕੇ ਉਸ ਏਰੀਆ ਦੇ ਵਿੱਚ ਆਈ ਥਿੰਕ ਐਸਐਸਜੀ ਸਰ ਤੁਹਾਡੇ ਵੀ ਮੇਰੇ ਖਿਆਲ ਦੇ ਵਿੱਚ ਇਹ ਤੁਹਾਡੇ ਇਧਰ ਸ਼ਾਇਦ ਇਨਸੀਡੈਂਟ ਨੇ ਜਿਹੜੇ ਉਹ ਡਰੋਨ ਦੀ ਕਰੰਸੀ ਦੇ ਘਟ ਨੇ ਪਰ ਅੰਮ੍ਰਿਤਸਰ ਤਰਨਤਾਰਨ ਗੁਰਦਾਸਪੁਰੋ ਜਿਹੜੀ ਵੈਲਟ ਹੈ ਉੱਥੇ ਅੱਜ ਦੀ ਤਾਰੀਖ ਦੇ ਵਿੱਚ ਜਿਹੜੇ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਨੇ ਸਪਲਾਈ ਕਰ ਰਹੇ ਨੇ ਡਰੋਨਾਂ ਦੇ ਜ਼ਰੀਏ ਉਹਨਾਂ ਸਿਰਫ ਇਸ ਗੱਲ ਕਰਕੇ ਸਪਲਾਈ ਜਿਹੜੀ ਘਟ ਗਈ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਉਹ ਨਸ਼ੇ ਨੂੰ ਚੱਕ ਕੇ ਲਿਜਾਣ ਵਾਲੇ ਜਿਹੜੇ ਜਿਹੜੇ ਸੀਗੇ ਉਹਨਾਂ ਦੇ ਸਮੱਗਲ ਨੂੰ ਉਹ ਨਹੀਂ ਠਿਆਰੇ ਹੈਗੇ ਸਰਕਾਰ ਨੇ ਪੁਲਿਸ ਦੀ ਨੇ ਇਨੀ ਸ਼ਕਤੀ ਕਰਕੇ ਜਿਸ ਦੀ ਵਜ੍ਹਾ ਕਰਕੇ 70 80% ਜਿਹੜਾ ਉਹ ਕਟੌਤੀ ਆਈ ਹੈ ਸੋ ਮੈਂ ਸਮਝਦਾ ਕਿ ਸਾਰੀ ਰਲ ਮਿਲ ਕੇ ਆਪਾਂ ਇਸ ਲੜਾਈ ਨੂੰ ਲੜਾਂਗੇ ਵੀ ਤੇ ਜਿੱਤਾਂਗੇ ਵੀ ਬਾਕੀ ਸਰਕਾਰ ਨੇ ਡਿਵੈਲਪਮੈਂਟ ਦਾ ਜਿਹੜਾ ਜਿਵੇਂ ਸਵਰਾਜ ਜੀ ਦੱਸ ਕੇ ਗਏ ਨੇ ਡਵੈਲਪਮੈਂਟ ਦਾ ਜਿਹੜਾ ਵੀੜਾ ਚੁੱਕਿਆ ਹੋਇਆ ਇਸ ਬਜਟ ਦੇ ਵਿੱਚ ਵੀ ਤੁਹਾਡੇ ਹਲਕੇ ਨੂੰ ਵੀ ਜਿਹੜਾ 5 ਕਰੋੜ ਰੁਪਏ ਜਿਹੜਾ ਉਹ ਆ ਜਾਣਾ ਬੜੀ ਜਲਦੀ ਹੀ ਤਗੜੇ ਹੋ ਕੇ ਹਮਲਾ 바ਰੋ ਔਰ ਆਪੇ ਸਾਰੇ ਡਵੈਲਪਮੈਂਟ ਜਿਹੜੀ ਉਹ ਕਰੀਏ ਔਰ ਬਾਕੀ ਰਹੀ ਗੱਲਾਂ ਨੂੰ ਮੈਂ ਜ਼ਿਆਦਾ ਕੋ ਪੋਲਿਟਿਕਲ ਗੱਲਾਂ ਨਹੀਂ ਕਰਨੀਆਂ ਆਹ ਹੁਕਮ ਹੈ ਜਿਹੜਾ ਇਹ ਹੋਇਆ ਕਿ ਆਸਫ ਵਾਲਾ ਦੇ ਵਿੱਚ ਸੇਵਾ ਕੇਂਦਰ ਦੀ ਲੋੜ ਹੈ ਮੈਂ ਤੇ ਇੱਕੋ ਗੱਲ ਕਹੂੰਗਾ ਕਿ ਆਸਫ ਵਾਲਾ ਉਹ ਨਗਰ ਹੈ ਉਹ ਪਿੰਡ ਹੈ ਉਹ ਉਹ ਧਰਤੀ ਹੈ ਕਿ ਜਿੱਥੋਂ ਜਿੱਥੇ ਇੰਨੇ ਨੌਜਵਾਨਾਂ ਨੇ ਇੰਨੇ ਬਬਰ ਸ਼ੇਰਾ ਨੇ ਇੰਨੇ ਸ਼ੂਰ ਵੀਰਾਂ ਨੇ ਦੇਸ਼ ਦੀ ਸੇਵਾ ਕਰਨ ਲਈ ਆਪਦੀ ਜਾਨਾਂ ਵਾਰੀਆਂ ਤੇ ਫਿਰ ਸੇਵਾ ਕੇਂਦਰ ਚ ਕੀ ਚੀਜ਼ ਹੈ ਸੇਵਾ ਕੇਂਦਰ ਸਮਝ ਲਓ ਹੋ ਗਿਆ ਅਸਫਾਲਾ ਦੇ ਸੇਵਾ ਕੇਂਦਰ ਜਿਹੜਾ ਉਹ ਮਜ਼ੂਰ ਕੀਤਾ ਜਾਂਦਾ ਮੈਡਮ ਮੈਂ ਗਰੀਸ਼ ਦੈਲਨ ਜੀ ਨੂੰ ਵਟਸਐਪ ਕਰਦਾ ਉਹਨਾਂ ਨੂੰ ਫੋਨ ਕਰਦਾ ਤੁਸੀਂ ਮੰਡੇ ਨੂੰ ਪ੍ਰੋਪੋਜ਼ਲ ਬਣਾ ਕੇ ਅਸਫਾਲਾ ਦੇ ਵਿੱਚ ਜਗ੍ਹਾ ਭੇਜੀ ਤੇ ਬੰਦ ਬੰਦ ਤੇ ਮੈਨੂੰ ਇਹ ਦੋ ਬੰਦ ਪਿਆ ਹੁਣ ਬੰਦ ਪਏ ਅੱਛਾ ਚਲੋ ਤੁਸੀਂ ਮੈਂ ਤੁਸੀ ਗਰੀਸ ਚੋਂ ਮੈਂ ਕਹਿੰਦਾ ਮੰਡੇ ਨੂੰ ਸੁਰੇਜ ਪ੍ਰਪੋਜ਼ਲ ਭੇਜੋ ਬੜੀ ਜਲਦੀ ਤੁਹਾਡੇ ਆਸਫ ਵਾਲਾ ਦੇ ਵਿੱਚ ਜੀ ਸੇਵਾ ਕੇਂਦਰ ਜਿਹੜਾ ਉਹ ਖੁੱਲ ਜਾਊਗਾ ਸੋ ਤੁਹਾਡਾ ਸਾਰਿਆਂ ਦਾ ਦਿਨ ਦੀ ਰਾਈ ਦੇ ਵਿੱਚ ਬਹੁਤ ਬਹੁਤ ਦਾ ਮਾਜੀ ਇਨਕਲਾਬ ਜਿੰਦਾਬਾਦ